ਖਨੌਰੀ ਬਾਰਡਰ ਤੇ ਆਏ ਹੋਏ ਆ ਬਾਬਾ ਜੀ, ਤੇ ਆਹ ਰੂਮ ਆ ਇੱਥੇ ਹਨਾ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਰੈਸਟ ਕਰਦੇ ਨੇ। ਤੇ 30-35 ਦਿਨਾਂ ਤੋਂ ਉੱਤੇ ਹੋ ਗਏ ਹਨਾ, ਸਾਡੀਆਂ ਫਸਲਾਂ ਲਈ, ਨਸਲਾਂ ਲਈ ਹਨਾ, ਕੁਝ ਖਾਧਾ ਨਹੀਂ। ਤੇ ਸਾਡੀਆਂ ਮਾਵਾਂ ਵੀ ਡਟੀਆਂ ਹੋਈਆਂ ਨੇ ਹਨਾ। ਜੇ ਪ੍ਰਸ਼ਾਸਨ ਸੋਚੇ ਵੀ ਸਾਨੂੰ ਚੱਕ ਕੇ ਲੈ ਜਾਣਗੇ ਇੱਥੋਂ ਹਨਾ, ਡੱਲੇਵਾਲ ਸਾਹਿਬ ਨੂੰ ਹਨਾ, ਵੀ ਇੱਥੇ ਸ਼ਹੀਦ ਹੋਣ ਵਾਲਿਆਂ ਦੀ ਕਮੀ ਨਹੀਂ ਹੈਗੀ, ਵੀ ਵਹਿਮ ਕੱਢੇ ਸਰਕਾਰ ਹੈ ਨਾ, ਗੱਲਬਾਤ ਕਰੇ, ਠੀਕ ਹੈ, ਸਾਡੇ ਮੋਰਚੇ ਨਾਲ ਗੱਲਬਾਤ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ ਹਨਾ। ਸਾਡਾ ਕੋਈ ਜੀ ਨਹੀਂ ਕਰਦਾ ਵੀ ਅਸੀਂ ਇਹ ਦੇਖੋ ਸੜਕ ਇਹ ਹੈ ਨਾ, ਇਹ ਦਿੱਲੀ ਵਾਲਾ ਰੋਡ ਹੈ ਬਾਬਾ ਜੀ ਹਨਾ, ਜਿੱਥੇ ਅਸੀਂ ਸਾਡੀਆਂ ਮਾਵਾਂ ਇੱਥੇ ਸੌਂਦੀਆਂ ਨੇ ਰਾਤ ਨੂੰ ਹਨਾ, ਅਸੀਂ ਦਿਨ ਕੱਟਦੇ ਹਾਂ, ਕੋਈ ਸੌਖਾ ਨਹੀਂ ਹੈਗਾ ਇੱਥੇ ਰਹਿਣਾ, ਠੀਕ ਹੈ। ਤੇ ਨਾ ਸਾਡਾ ਜੀ ਕਰਦਾ ਵੀ ਅਸੀਂ ਆਪਣੇ ਘਰ-ਬਾਰ ਛੱਡ ਕੇ, ਸਾਡੇ ਹੱਸਦੇ ਵਸਦੇ ਪਰਿਵਾਰ ਨੇ ਪਿੱਛੇ ਹੈ ਨਾ, ਵੀ ਅਸੀਂ ਐਵੇਂ ਸੜਕਾਂ ਤੇ ਰੁਲੀਏ ਹੈ ਨਾ। ਤੇ ਦੇਸ਼ ਦੇ ਰਾਜੇ ਦਾ ਵੀ ਆਹੀ ਫਰਜ਼ ਹੁੰਦਾ ਵੀ ਹੈ ਨਾ, ਜਦੋਂ ਪਰਜਾ ਦੁਖੀ ਹੁੰਦੀ ਹੈ, ਸੰਗਤ ਦੁਖੀ ਹੁੰਦੀ ਹੈ, ਉਹਦੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੇ ਹੈ ਨਾ, ਤੇ ਗੱਲਬਾਤ ਨਾਲ ਮਸਲੇ ਹੱਲ ਕਰੇ, ਕੋਈ ਪ੍ਰਸ਼ਾਸਨ ਧੱਕਾ ਕਰਨ ਦੀ ਨਾ ਸੋਚੇ ਹੈ ਨਾ, ਵੀ ਸਾਡੀਆਂ ਲਾਸ਼ਾਂ ਦੇ ਉੱਤੇ ਨੂੰ ਨਿਕਲਣਾ ਪੈ ਜਾਊਗਾ ਤੁਹਾਨੂੰ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਹੱਥ ਪਾਉਂਗੇ। ਬਸ ਆਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਆ, ਵੱਧ ਤੋਂ ਵੱਧ ਬਾਈ ਖਨੌਰੀ ਬਾਰਡਰ ਤੇ ਨਾ ਹਾਜ਼ਰੀ ਲਵਾਓ ਸਾਰੇ ਦੇ ਸਾਰੇ, ਤੇ ਆਪਾਂ ਰਲ ਮਿਲ ਕੇ ਮੋਰਚੇ ਨੂੰ ਚੜ੍ਹਦੀ ਕਲਾ 'ਚ ਰੱਖੀਏ ਤੇ ਫਤਿਹ ਕਰੀਏ। ਖਨੌਰੀ ਬਾਰਡਰ ਤੇ ਆਏ ਹੋਏ ਆ ਬਾਬਾ ਜੀ, ਤੇ ਆਹ ਰੂਮ ਆ ਇੱਥੇ ਹਨਾ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਰੈਸਟ ਕਰਦੇ ਨੇ। ਤੇ 30-35 ਦਿਨਾਂ ਤੋਂ ਉੱਤੇ ਹੋ ਗਏ ਹਨਾ, ਸਾਡੀਆਂ ਫਸਲਾਂ ਲਈ, ਨਸਲਾਂ ਲਈ ਹਨਾ, ਕੁਝ ਖਾਧਾ ਨਹੀਂ। ਤੇ ਸਾਡੀਆਂ ਮਾਵਾਂ ਵੀ ਡਟੀਆਂ ਹੋਈਆਂ ਨੇ ਹਨਾ। ਜੇ ਪ੍ਰਸ਼ਾਸਨ ਸੋਚੇ ਵੀ ਸਾਨੂੰ ਚੱਕ ਕੇ ਲੈ ਜਾਣਗੇ ਇੱਥੋਂ ਹਨਾ, ਡੱਲੇਵਾਲ ਸਾਹਿਬ ਨੂੰ ਹਨਾ, ਵੀ ਇੱਥੇ ਸ਼ਹੀਦ ਹੋਣ ਵਾਲਿਆਂ ਦੀ ਕਮੀ ਨਹੀਂ ਹੈਗੀ, ਵੀ ਵਹਿਮ ਕੱਢੇ ਸਰਕਾਰ ਹੈ ਨਾ, ਗੱਲਬਾਤ ਕਰੇ, ਠੀਕ ਹੈ, ਸਾਡੇ ਮੋਰਚੇ ਨਾਲ ਗੱਲਬਾਤ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ ਹੈ ਨਾ। ਸਾਡਾ ਕੋਈ ਜੀ ਨਹੀਂ ਕਰਦਾ ਵੀ ਅਸੀਂ ਇਹ ਦੇਖੋ ਸੜਕ ਇਹ ਹੈ ਨਾ, ਇਹ ਦਿੱਲੀ ਵਾਲਾ ਰੋਡ ਹੈ ਬਾਬਾ ਜੀ ਹੈ ਨਾ, ਜਿੱਥੇ ਅਸੀਂ ਸਾਡੀਆਂ ਮਾਵਾਂ ਇੱਥੇ ਸੌਂਦੀਆਂ ਨੇ ਰਾਤ ਨੂੰ ਹੈ ਨਾ, ਅਸੀਂ ਦਿਨ ਕੱਟਦੇ ਹਾਂ, ਕੋਈ ਸੌਖਾ ਨਹੀਂ ਹੈਗਾ ਇੱਥੇ ਰਹਿਣਾ, ਠੀਕ ਹੈ। ਤੇ ਨਾ ਸਾਡਾ ਜੀ ਕਰਦਾ ਵੀ ਅਸੀਂ ਆਪਣੇ ਘਰ-ਬਾਰ ਛੱਡ ਕੇ, ਸਾਡੇ ਹੱਸਦੇ ਵਸਦੇ ਪਰਿਵਾਰ ਨੇ ਪਿੱਛੇ ਹੈ ਨਾ, ਵੀ ਅਸੀਂ ਐਵੇਂ ਸੜਕਾਂ ਤੇ ਰੁਲੀਏ ਹੈ ਨਾ। ਤੇ ਦੇਸ਼ ਦੇ ਰਾਜੇ ਦਾ ਵੀ ਆਹੀ ਫਰਜ਼ ਹੁੰਦਾ ਵੀ ਹੈ ਨਾ, ਜਦੋਂ ਪਰਜਾ ਦੁਖੀ ਹੁੰਦੀ ਹੈ, ਸੰਗਤ ਦੁਖੀ ਹੁੰਦੀ ਹੈ, ਉਹਦੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੇ ਹੈ ਨਾ, ਤੇ ਗੱਲਬਾਤ ਨਾਲ ਮਸਲੇ ਹੱਲ ਕਰੇ, ਕੋਈ ਪ੍ਰਸ਼ਾਸਨ ਧੱਕਾ ਕਰਨ ਦੀ ਨਾ ਸੋਚੇ ਹੈ ਨਾ, ਵੀ ਸਾਡੀਆਂ ਲਾਸ਼ਾਂ ਦੇ ਉੱਤੇ ਨੂੰ ਨਿਕਲਣਾ ਪੈ ਜਾਊਗਾ ਤੁਹਾਨੂੰ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਹੱਥ ਪਾਉਂਗੇ। ਬਸ ਆਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਆ, ਵੱਧ ਤੋਂ ਵੱਧ ਬਾਈ ਖਨੌਰੀ ਬਾਰਡਰ ਤੇ ਨਾ ਹਾਜ਼ਰੀ ਲਵਾਓ ਸਾਰੇ ਦੇ ਸਾਰੇ, ਤੇ ਆਪਾਂ ਰਲ ਮਿਲ ਕੇ ਮੋਰਚੇ ਨੂੰ ਚੜ੍ਹਦੀ ਕਲਾ 'ਚ ਰੱਖੀਏ ਤੇ ਫਤਿਹ ਕਰੀਏ। ਖਨੌਰੀ ਬਾਰਡਰ ਤੇ ਆਏ ਹੋਏ ਆ ਬਾਬਾ ਜੀ, ਤੇ ਆਹ ਰੂਮ ਆ ਇੱਥੇ ਹਨਾ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਰੈਸਟ ਕਰਦੇ ਨੇ। ਤੇ 30-35 ਦਿਨਾਂ ਤੋਂ ਉੱਤੇ ਹੋ ਗਏ ਹਨਾ, ਸਾਡੀਆਂ ਫਸਲਾਂ ਲਈ, ਨਸਲਾਂ ਲਈ ਹਨਾ, ਕੁਝ ਖਾਧਾ ਨਹੀਂ।
ਤੇ ਸਾਡੀਆਂ ਮਾਵਾਂ ਵੀ ਡਟੀਆਂ ਹੋਈਆਂ ਨੇ, ਹਨਾ। ਜੇ ਪ੍ਰਸ਼ਾਸਨ ਸੋਚੇ ਵੀ ਸਾਨੂੰ ਚੱਕ ਕੇ ਲੈ ਜਾਣਗੇ ਇੱਥੋਂ, ਹਨਾ, ਡੱਲੇਵਾਲ ਸਾਹਿਬ ਨੂੰ, ਹਨਾ, ਵੀ ਇੱਥੇ ਸ਼ਹੀਦ ਹੋਣ ਵਾਲਿਆਂ ਦੀ ਕਮੀ ਨਹੀਂ ਹੈਗੀ, ਵੀ ਵਹਿਮ ਕੱਢੇ ਸਰਕਾਰ, ਹੈ ਨਾ, ਗੱਲਬਾਤ ਕਰੇ, ਠੀਕ ਹੈ, ਸਾਡੇ ਮੋਰਚੇ ਨਾਲ ਗੱਲਬਾਤ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ, ਹੈ ਨਾ। ਸਾਡਾ ਕੋਈ ਜੀ ਨਹੀਂ ਕਰਦਾ ਵੀ ਅਸੀਂ ਇਹ ਦੇਖੋ ਸੜਕ ਇਹ ਹੈ ਨਾ, ਇਹ ਦਿੱਲੀ ਵਾਲਾ ਰੋਡ ਹੈ ਬਾਬਾ ਜੀ, ਹੈ ਨਾ। ਇੱਥੇ ਅਸੀਂ ਸਾਡੀਆਂ ਮਾਵਾਂ ਇੱਥੇ ਸੌਂਦੀਆਂ ਨੇ ਰਾਤ ਨੂੰ, ਹੈ ਨਾ, ਅਸੀਂ ਦਿਨ ਕੱਟਦੇ ਹਾਂ, ਕੋਈ ਸੌਖਾ ਨਹੀਂ ਹੈਗਾ ਇੱਥੇ ਰਹਿਣਾ, ਠੀਕ ਹੈ। ਤੇ ਨਾ ਸਾਡਾ ਜੀ ਕਰਦਾ ਵੀ ਅਸੀਂ ਆਪਣੇ ਘਰ-ਬਾਰ ਛੱਡ ਕੇ, ਸਾਡੇ ਹੱਸਦੇ ਵਸਦੇ ਪਰਿਵਾਰ ਨੇ ਪਿੱਛੇ, ਹੈ ਨਾ, ਵੀ ਅਸੀਂ ਐਵੇਂ ਸੜਕਾਂ ਤੇ ਰੁਲੀਏ, ਹੈ ਨਾ। ਤੇ ਦੇਸ਼ ਦੇ ਰਾਜੇ ਦਾ ਵੀ ਆਹੀ ਫਰਜ਼ ਹੁੰਦਾ ਵੀ, ਹੈ ਨਾ, ਜਦੋਂ ਪਰਜਾ ਦੁਖੀ ਹੁੰਦੀ ਹੈ, ਸੰਗਤ ਦੁਖੀ ਹੁੰਦੀ ਹੈ, ਉਹਦੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੇ, ਹੈ ਨਾ। ਤੇ ਗੱਲਬਾਤ ਨਾਲ ਮਸਲੇ ਹੱਲ ਕਰੇ, ਕੋਈ ਪ੍ਰਸ਼ਾਸਨ ਧੱਕਾ ਕਰਨ ਦੀ ਨਾ ਸੋਚੇ, ਹੈ ਨਾ, ਵੀ ਸਾਡੀਆਂ ਲਾਸ਼ਾਂ ਦੇ ਉੱਤੇ ਨੂੰ ਨਿਕਲਣਾ ਪੈ ਜਾਊਗਾ ਤੁਹਾਨੂੰ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਹੱਥ ਪਾਉਂਗੇ। ਬਸ ਆਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਆ, ਵੱਧ ਤੋਂ ਵੱਧ ਬਾਈ ਖਨੌਰੀ ਬਾਰਡਰ ਤੇ ਨਾ ਹਾਜ਼ਰੀ ਲਵਾਓ ਸਾਰੇ ਦੇ ਸਾਰੇ, ਤੇ ਆਪਾਂ ਰਲ ਮਿਲ ਕੇ ਮੋਰਚੇ ਨੂੰ ਚੜ੍ਹਦੀ ਕਲਾ 'ਚ ਰੱਖੀਏ ਤੇ ਫਤਿਹ ਕਰੀਏ।